ਮੇਰਾ ਨਾਮ ਕਰਮਵੀਰ ਸਿੰਘ ਹੈ। ਹਾਂਜੀ ਭਾਜੀ, ਮੇਰਾ ਡਰਾਈਵਰ ਰਾਣਾ ਸ਼ੂਗਰ ਲਿਮਟਿਡ ਤੋਂ ਲਾਹ ਕੇ ਆ ਰਿਹਾ ਸੀ ਗੰਨਾ ਜੀ। ਪਿੱਛੋਂ ਬੱਸ ਉਹ ਫਾਸਟੈਗ ਦੇ ਮੂਹਰੇ ਲਾ ਸ਼ੀਸ਼ੇ ਦੇ ਡਿੱਗਾ, ਉਹ ਤੋਂ ਨੰਬਰ ਪਾਇਆ ਗਿਆ। ਭਾਜੀ ਮਾਰ ਕੇ ਪਿੱਛੋਂ ਸਾਈਡ ਸਾਰੀ ਤੇ ਡਰਾਈਵਰ ਭਜਾ ਕੇ ਲੈ ਗਿਆ ਤੇ ਮੇਰਾ ਡਰਾਈਵਰ ਜ਼ਖਮੀ ਜੇਰੇ ਇਲਾਜ ਹਸਪਤਾਲ ਆ ਬਿਆਸ ਇੱਥੇ ਆਪਣੇ ਰਾਧਾ ਸੁਆਮੀ, ਤੇ ਉਹ ਭੱਜ ਗਿਆ ਭਾਜੀ। ਚਾਹੁੰਦੇ ਭਾਜੀ ਬੱਸ ਨੂੰ ਛੇਤੀ ਤੋਂ ਛੇਤੀ ਟਰੇਸ ਕਰਕੇ ਡਰਾਈਵਰ ਨੂੰ ਬੱਸ ਦੇ ਨੂੰ ਲਿਆਂਦਾ ਜਾਵੇ। ਸਾਡਾ ਨੁਕਸਾਨ ਕੀਤਾ ਜੀ, ਜੋ ਤੇ ਕਾਨੂੰਨੀ ਕਾਰਵਾਈ ਬਣਦੀ ਆ ਕੀਤੀ ਜਾਵੇ।
ਜੋ ਕਿ ਜਿਹੜਾ ਐਸਐਸਐਫ ਫੋਰਸ ਆ, ਮੁੱਖ ਮੰਤਰੀ ਵੱਲੋਂ ਸਾਹਿਬ ਵੱਲੋਂ ਤਿਆਰ ਕੀਤੀ ਗਈ, ਜਿਹੜਾ ਕੰਟਰੋਲ ਰੂਮ ਫੋਨ ਆਉਣ ਤੇ ਮੌਕੇ ਤੇ ਅਸੀਂ ਬਿਆਸ ਐਕਸੀਡੈਂਟ ਤੇ ਪਹੁੰਚਦੇ ਹਾਂ। ਜਿਹੜਾ ਮਰੀਜ਼ ਸੀ ਉਹਨੂੰ ਚੱਕ ਕੇ ਰਾਧਾ ਸੁਆਮੀ ਹਸਪਤਾਲ ਦਾਖਲ ਕਰਾਇਆ ਗਿਆ ਤੇ ਜਿਹੜੀ ਕਾਰਵਾਈ ਆ ਬਿਆਸ ਥਾਣੇ ਦੇ ਡਿਊਟੀ ਅਫਸਰ ਦੇ ਹਵਾਲੇ ਕਰ ਦਿੱਤੀ। ਉਹ ਗਾਣੀ ਲਿਖਤ ਪੜ੍ਹਾਓ ਕਰੇਗਾ ਜੀ। ਜਾਨੀ ਨੁਕਸਾਨ ਕੋਈ ਨਹੀਂ, ਜਿਹੜਾ ਬੰਦਾ ਬਿਲਕੁਲ ਠੀਕ ਠਾਕ ਆ, ਕੋਈ ਏਡੀ ਕੋਈ ਹੈ, ਮੁੱਢਲੀ ਨੂੰ ਸਹਾਇਤਾ ਦੇ ਕੇ ਉਹਨੂੰ ਬਿਆਸ ਪਹੁੰਚਾਤਾ ਜੀ ਰਾਧਾ ਸੁਆਮੀ ਡੇਰੇ ਹਸਪਤਾਲ।
ਤੇ ਬੱਸ ਜਿਹੜੀ ਵੱਜੀ ਆ ਤੇ ਉਹ
ਬੱਸ ਅਣਪਛਾਤਾ ਜੀ, ਕੋਈ ਪਤਾ ਨਹੀਂ ਕਿਹੜੀ ਕੰਪਨੀ ਦੀ ਆ, ਉਹਦਾ ਫਰੰਟ ਦਾ ਸ਼ੀਸ਼ਾ ਟੁੱਟਾ ਵਾ, ਉਹ ਤੋਂ ਜਾਣਕਾਰੀ ਹੋਊ ਵੀ ਕਿਹੜੀ ਕੰਪਨੀ ਦੀ ਕਿਹੜੀ ਨਹੀਂ ਹੈ।
ਮੇਰਾ ਨਾਮ ਕਰਮਵੀਰ ਸਿੰਘ ਹੈ। ਹਾਂਜੀ ਭਾਜੀ, ਮੇਰਾ ਡਰਾਈਵਰ ਰਾਣਾ ਸ਼ੂਗਰ ਲਿਮਟਿਡ ਤੋਂ ਲਾਹ ਕੇ ਆ ਰਿਹਾ ਸੀ ਗੰਨਾ ਜੀ। ਪਿੱਛੋਂ ਬੱਸ ਉਹ ਫਾਸਟੈਗ ਦੇ ਮੂਹਰੇ ਲਾ ਸ਼ੀਸ਼ੇ ਦੇ ਡਿੱਗਾ, ਉਹ ਤੋਂ ਨੰਬਰ ਪਾਇਆ ਗਿਆ। ਭਾਜੀ ਮਾਰ ਕੇ ਪਿੱਛੋਂ ਸਾਈਡ ਸਾਰੀ ਤੇ ਡਰਾਈਵਰ ਭਜਾ ਕੇ ਲੈ ਗਿਆ ਤੇ ਮੇਰਾ ਡਰਾਈਵਰ ਜ਼ਖਮੀ ਜੇਰੇ ਇਲਾਜ ਹਸਪਤਾਲ ਆ ਬਿਆਸ ਇੱਥੇ ਆਪਣੇ ਰਾਧਾ ਸੁਆਮੀ, ਤੇ ਉਹ ਭੱਜ ਗਿਆ ਭਾਜੀ। ਚਾਹੁੰਦੇ ਭਾਜੀ ਬੱਸ ਨੂੰ ਛੇਤੀ ਤੋਂ ਛੇਤੀ ਟਰੇਸ ਕਰਕੇ ਡਰਾਈਵਰ ਨੂੰ ਬੱਸ ਦੇ ਨੂੰ ਲਿਆਂਦਾ ਜਾਵੇ। ਸਾਡਾ ਨੁਕਸਾਨ ਕੀਤਾ ਜੀ, ਜੋ ਤੇ ਕਾਨੂੰਨੀ ਕਾਰਵਾਈ ਬਣਦੀ ਆ ਕੀਤੀ ਜਾਵੇ।
ਜੋ ਕਿ ਜਿਹੜਾ ਐਸਐਸਐਫ ਫੋਰਸ ਆ, ਮੁੱਖ ਮੰਤਰੀ ਵੱਲੋਂ ਸਾਹਿਬ ਵੱਲੋਂ ਤਿਆਰ ਕੀਤੀ ਗਈ, ਜਿਹੜਾ ਕੰਟਰੋਲ ਰੂਮ ਫੋਨ ਆਉਣ ਤੇ ਮੌਕੇ ਤੇ ਅਸੀਂ ਬਿਆਸ ਐਕਸੀਡੈਂਟ ਤੇ ਪਹੁੰਚਦੇ ਹਾਂ। ਜਿਹੜਾ ਮਰੀਜ਼ ਸੀ ਉਹਨੂੰ ਚੱਕ ਕੇ ਰਾਧਾ ਸੁਆਮੀ ਹਸਪਤਾਲ ਦਾਖਲ ਕਰਾਇਆ ਗਿਆ ਤੇ ਜਿਹੜੀ ਕਾਰਵਾਈ ਆ ਬਿਆਸ ਥਾਣੇ ਦੇ ਡਿਊਟੀ ਅਫਸਰ ਦੇ ਹਵਾਲੇ ਕਰ ਦਿੱਤੀ। ਉਹ ਗਾਣੀ ਲਿਖਤ ਪੜ੍ਹਾਓ ਕਰੇਗਾ ਜੀ। ਜਾਨੀ ਨੁਕਸਾਨ ਕੋਈ ਨਹੀਂ, ਜਿਹੜਾ ਬੰਦਾ ਬਿਲਕੁਲ ਠੀਕ ਠਾਕ ਆ, ਕੋਈ ਏਡੀ ਕੋਈ ਹੈ, ਮੁੱਢਲੀ ਨੂੰ ਸਹਾਇਤਾ ਦੇ ਕੇ ਉਹਨੂੰ ਬਿਆਸ ਪਹੁੰਚਾਤਾ ਜੀ ਰਾਧਾ ਸੁਆਮੀ ਡੇਰੇ ਹਸਪਤਾਲ।
ਤੇ ਬੱਸ ਜਿਹੜੀ ਵੱਜੀ ਆ ਤੇ ਉਹ
ਬੱਸ ਅਣਪਛਾਤਾ ਜੀ, ਕੋਈ ਪਤਾ ਨਹੀਂ ਕਿਹੜੀ ਕੰਪਨੀ ਦੀ ਆ, ਉਹਦਾ ਫਰੰਟ ਦਾ ਸ਼ੀਸ਼ਾ ਟੁੱਟਾ ਵਾ, ਉਹ ਤੋਂ ਜਾਣਕਾਰੀ ਹੋਊ ਵੀ ਕਿਹੜੀ ਕੰਪਨੀ ਦੀ ਕਿਹੜੀ ਨਹੀਂ ਹੈ।
ਮੇਰਾ ਨਾਮ ਕਰਮਵੀਰ ਸਿੰਘ ਹੈ। ਹਾਂਜੀ ਭਾਜੀ, ਮੇਰਾ ਡਰਾਈਵਰ ਰਾਣਾ ਸ਼ੂਗਰ ਲਿਮਟਿਡ ਤੋਂ ਲਾਹ ਕੇ ਆ ਰਿਹਾ ਸੀ ਗੰਨਾ ਜੀ। ਪਿੱਛੋਂ ਬੱਸ ਉਹ ਫਾਸਟੈਗ ਦੇ ਮੂਹਰੇ ਲਾ ਸ਼ੀਸ਼ੇ ਦੇ ਡਿੱਗਾ, ਉਹ ਤੋਂ ਨੰਬਰ ਪਾਇਆ ਗਿਆ। ਭਾਜੀ ਮਾਰ ਕੇ ਪਿੱਛੋਂ ਸਾਈਡ ਸਾਰੀ ਤੇ ਡਰਾਈਵਰ ਭਜਾ ਕੇ ਲੈ ਗਿਆ ਤੇ ਮੇਰਾ ਡਰਾਈਵਰ ਜ਼ਖਮੀ ਜੇਰੇ ਇਲਾਜ ਹਸਪਤਾਲ ਆ ਬਿਆਸ ਇੱਥੇ ਆਪਣੇ ਰਾਧਾ ਸੁਆਮੀ, ਤੇ ਉਹ ਭੱਜ ਗਿਆ ਭਾਜੀ। ਚਾਹੁੰਦੇ ਭਾਜੀ ਬੱਸ ਨੂੰ ਛੇਤੀ ਤੋਂ ਛੇਤੀ ਟਰੇਸ ਕਰਕੇ ਡਰਾਈਵਰ ਨੂੰ ਬੱਸ ਦੇ ਨੂੰ ਲਿਆਂਦਾ ਜਾਵੇ। ਸਾਡਾ ਨੁਕਸਾਨ ਕੀਤਾ ਜੀ, ਜੋ ਤੇ ਕਾਨੂੰਨੀ ਕਾਰਵਾਈ ਬਣਦੀ ਆ ਕੀਤੀ ਜਾਵੇ।
ਜੋ ਕਿ ਜਿਹੜਾ ਐਸਐਸਐਫ ਫੋਰਸ ਆ, ਮੁੱਖ ਮੰਤਰੀ ਵੱਲੋਂ ਸਾਹਿਬ ਵੱਲੋਂ ਤਿਆਰ ਕੀਤੀ ਗਈ, ਜਿਹੜਾ ਕੰਟਰੋਲ ਰੂਮ ਫੋਨ ਆਉਣ ਤੇ ਮੌਕੇ ਤੇ ਅਸੀਂ ਬਿਆਸ ਐਕਸੀਡੈਂਟ ਤੇ ਪਹੁੰਚਦੇ ਹਾਂ। ਜਿਹੜਾ ਮਰੀਜ਼ ਸੀ ਉਹਨੂੰ ਚੱਕ ਕੇ ਰਾਹ ਸੋਮੀ ਹਸਪਤਾਲ ਦਾਖਲ ਕਰਾਇਆ ਗਿਆ ਤੇ ਜਿਹੜੀ ਕਾਰਵਾਈ ਆ ਬਿਆਸ ਥਾਣੇ ਦੇ ਡਿਊਟੀ ਅਫਸਰ ਦੇ ਹਵਾਲੇ ਕਰ ਦਿੱਤੀ। ਉਹ ਗਾਣੇ ਦੀ ਲਿਖਤ ਪੜ੍ਹਾ ਉਹ ਕਰੇਗਾ ਜੀ। ਨਹੀਂ, ਨੁਕਸਾਨ ਕੋਈ ਨਹੀਂ, ਜਿਹੜਾ ਬੰਦਾ ਬਿਲਕੁਲ ਠੀਕ ਠਾਕ ਆ, ਕੋਈ ਏਡੀ ਕੋਈ ਹੈ। ਮੁੱਢਲੀ ਨੂੰ ਸਹਾਇਤਾ ਦੇ ਕੇ ਉਹਨੂੰ ਬਿਆਸ ਪਹੁੰਚਾਤਾ ਰਾਹ ਸੋਮੀ ਡੇਰੇ ਹਸਪਤਾਲ।
ਤੇ ਬੱਸ ਜਿਹੜੀ ਵੱਜੀ ਆ ਤੇ ਉਹ
ਬੱਸ ਅਣਪਛਾਤਾ ਜੇ, ਕੋਈ ਪਤਾ ਨਹੀਂ ਕਿਹੜੀ ਕੰਪਨੀ ਦੀ ਆ। ਉਹਦਾ ਫਰੰਟ ਦਾ ਸੀਸਾ ਟੁੱਟਾ ਵਾ, ਉਹ ਤੋਂ ਜਾਣਕਾਰੀ ਹੋਊ ਵੀ ਕਿਹੜੀ ਕੰਪਨੀ ਦੀ, ਕਿਹੜੀ ਨਹੀਂ ਹੈਗੀ।